ਨਾਨਕ ਜੋ ਕੀਨਸ ਬਾਨੀ, ਤਿਸ ਕੋ ਕਾਰਨ ਪਰੈ ਨ ਜਾਨੀ।
ਗੁਰੂ ਅਮਰਦਾਸ ਜੀ ਮਹਾਰਾਜ ਜੀ ਥਾਨੇਸਰ ਇੱਥੇ ਕੁਰੂਕਸ਼ੇਤਰ ਦੀ ਧਰਤੀ ਤੇ ਸੁਭਾਏਮਾਨ ਨੇ। ਜਿਹੜੇ ਪੰਡਤ, ਸੰਨਿਆਸੀ, ਬ੍ਰਹਮਚਾਰੀ ਕੁਛ ਐਸੇ ਆਏ, ਆ ਕੇ ਨਮਸਕਾਰ ਕਰਕੇ ਸਤਿਗੁਰਾਂ ਦੇ ਕੋਲ ਬਹਿ ਗਏ। ਜਿਸ ਵਕਤ ਕੋਲ ਬੈਠੇ ਤੇ ਫਿਰ ਉਹ ਕਹਿੰਦੇ ਨੇ, ਸ੍ਰੀ ਨਾਨਕ ਜੋ ਕੀਨਸ ਬਾਣੀ, ਤਿਸ ਕੋ ਕਾਰਨ ਪਰੈ ਨਾ ਜਾਨੀ। ਮਹਾਰਾਜ ਜੀ, ਗੁਰੂ ਨਾਨਕ ਦੇਵ ਜੀ ਨੇ ਬਾਣੀ ਕਿਉਂ ਉਚਾਰੀ? ਗੁਰਬਾਣੀ ਉਚਾਰਨ ਦੀ ਕੀ ਲੋੜ ਪੈ ਗਈ? ਇਹਦਾ ਕੋਈ ਕਾਰਨ ਸਮਝ ਨਹੀਂ ਆਉਂਦਾ ਜੀ।
ਆਗੈ ਹੁਤੈ ਸੋ ਵੇਦ ਪੁਰਾਨ, ਪਠੈ ਸੁਨੈ ਬਿਸਤਰੇ ਜਹਾਨ।
ਮਹਾਰਾਜ ਜੀ, ਵੇਦ ਪੁਰਾਣ ਇਹ ਪਹਿਲਾਂ ਹੀ ਸਾਰਾ ਕੁਝ ਹੈ, ਜਿਹੜਾ ਪੜ੍ਹਦਾ ਉਹਦਾ ਪਾਰ ਉਤਾਰਾ ਹੁੰਦਾ ਹੈ। ਤਾਂ ਇਸ ਤਰ੍ਹਾਂ ਫਿਰ ਬਾਣੀ ਦੀ ਕੀ ਲੋੜ ਪੈ ਗਈ? ਇਹ ਕੁਰੂਕਸ਼ੇਤਰ ਦੀ ਧਰਤੀ ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਨਾਲ ਪੰਡਤਾਂ ਦੀ ਜਿਹੜੀ ਗੋਸ਼ਟੀ ਹੈ, ਇਹ ਵਿਚਾਰ ਹੋ ਰਹੀ ਹੈ। ਉਹ ਇਹ ਬੇਨਤੀ ਕਰ ਰਹੇ ਨੇ, ਉਹਨਾਂ ਦਾ ਸਵਾਲ ਹੈ ਭਈ ਵੇਦ ਪੁਰਾਣ ਤੇ ਪਹਿਲਾਂ ਹੀ ਸਨ ਤੇ ਫਿਰ ਗੁਰਬਾਣੀ ਦੀ ਕੀ ਲੋੜ ਪੈ ਗਈ ਜੀ?
ਸੋ ਕਲਿਆਣ ਕਰਤ ਜਗਿਆਸੀ, ਚਲੈ ਕਹੈ ਪਰ ਕਾਟੈ ਫਾਸੀ।
ਜਿਹੜਾ ਵੀ ਕੋਈ ਜਗਿਆਸੂ ਜਨ ਇਹਨਾਂ ਦਾ ਪਾਠ ਕਰਦਾ ਹੈ, ਉਹਦੀ ਇੱਛਾ ਵੀ ਪੂਰੀ ਹੁੰਦੀ ਹੈ, ਦੁੱਖ ਦਲਿੱਦਰ ਵੀ ਕੱਟੇ ਜਾਂਦੇ ਨੇ। ਇਸ ਤਰ੍ਹਾਂ ਜਿਹੜੇ ਉਹ ਬ੍ਰਾਹਮਣ ਨੇ ਉਹ ਕਹਿ ਰਹੇ ਹਨ।
ਮੁਕਤ ਪੰਥ ਕੋ ਕੀਨੀ ਭਾਂਤ, ਵਰਣਿਓ ਉਪਦੇਸ਼ ਜੋ ਵਿਖਿਆਤ।
ਤਾਂ ਇਹ ਗੱਲ ਬੜੀ ਵਿਖਿਆਤ ਹੈ, ਬੜੀ ਪ੍ਰਗਟ ਹੈ ਕਿ ਇਸ ਉਪਦੇਸ਼ ਨੂੰ ਜਿਹੜਾ ਕੋਈ ਮੰਨਦਾ ਹੈ, ਜਿਹੜਾ ਇਹਦੇ ਅਨੁਸਾਰ ਤੁਰਦਾ ਹੈ, ਉਹਦਾ ਜਿਹੜਾ ਜੀਵਨ ਹੈ ਉਹ ਸਫਲ ਹੁੰਦਾ ਹੈ, ਕਿਉਂਕਿ ਉਸ ਵਕਤ ਹੈ ਹੀ ਵੇਦ ਪੁਰਾਣ ਸਨ ਪਹਿਲਾਂ ਜੀ। ਮੁਕਤ ਪੰਥ ਕੋ ਨੀਕੀ ਭਾਂਤ, ਤਾਂ ਇਹ ਮੁਕਤੀ ਦਾ ਵੀ ਜਿਹੜਾ ਰਾਹ ਹੈ, ਜਿਹੜਾ ਮਾਰਗ ਹੈ, ਇਹ ਦੱਸਦੇ ਹਨ। ਇਸ ਤਰ੍ਹਾਂ ਜਿਹੜੀ ਵਿਚਾਰ ਹੋ ਰਹੀ ਹੈ।
ਤਿਨ ਕੇ ਹੋਤੇ ਸ੍ਰੀ ਗੁਰਬਾਨੀ, ਕਯੋ ਕਿਨਸ ਜੋ ਕਛੂ ਨ ਜਾਨੀ।
ਤਾਂ ਮਹਾਰਾਜ ਜੀ, ਵੇਦਾਂ ਪੁਰਾਣਾਂ ਦੇ ਹੁੰਦਿਆਂ ਗੁਰਬਾਣੀ ਉਚਾਰਨ ਦੀ ਲੋੜ ਪੈ ਗਈ, ਇਹਦਾ ਕੋਈ ਕਾਰਨ ਸਾਨੂੰ ਸਮਝ ਨਹੀਂ ਆ ਰਿਹਾ।
ਇਸ ਪ੍ਰਕਾਰ ਤਿਨ ਤੈ ਸੁਨ ਕਾਨ, ਸ੍ਰੀ ਗੁਰ ਕੀਨਸ ਸ਼ਬਦ ਵਖਾਨ।
ਇਸ ਪ੍ਰਕਾਰ ਉਹਨਾਂ ਦਾ ਜਵਾਬ ਦਿੰਦੇ ਹੋਏ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਇਹ ਜਿਹੜਾ ਸ਼ਬਦ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਸੁਭਾਏਮਾਨ ਹੈ, ਦਰਜ ਹੈ। ਇਹ ਮਹਾਰਾਜ ਜੀ ਨੇ ਕੁਰੂਕਸ਼ੇਤਰ ਦੀ ਜਿਹੜੀ ਧਰਤੀ ਹੈ, ਇੱਥੇ ਉਚਾਰਿਆ ਸੀ ਗੁਰੂ ਅਮਰਦਾਸ ਜੀ ਨੇ। ਮਹੱਲਾ ਤੀਜਾ, ਗਉੜੀ ਬੈਰਾਗਣ।
ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਧੈ ਪਾਣੀ ਨਾਹੀ। ਜੈਸੇ ਧਰਤੀ ਮਧੈ ਪਾਣੀ ਪਰਗਾਸਿਆ, ਬਿਨ ਪੱਗਾਂ ਵਸਗਤ ਫਿਰਾਹੀ। ਬਾਬਾ ਤੂੰ ਐਸੇ ਭਰਮ ਚੁਕਾਹੀ, ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਏ ਸਮਾਹੀ। ਰਹਾਉ। ਇਸਤਰੀ ਪੁਰਖ ਹੋਏ ਕੈ ਕਿਆ ਓਏ ਕਰਮ ਕਮਾਹੀ, ਨਾਨਾ ਰੂਪ ਸਦਾ ਹੈ ਤੇਰੇ, ਤੁਝ ਹੀ ਮਾਹਿ ਸਮਾਹੀ। ਇਤਨੇ ਜਨਮ ਭੂਲ ਪਰੇ ਸੇ ਜਾ ਪਾਇਆ ਤਾਂ ਭੂਲੈ ਨਾਹੀ। ਜਾ ਕਾ ਕਾਰਜ ਸੋਈ ਪਰ ਜਾਣੈ, ਜੇ ਗੁਰ ਕੈ ਸ਼ਬਦ ਸਮਾਹੀ। ਤੇਰਾ ਸ਼ਬਦ ਤੂੰ ਹੈ ਆਪੇ ਭਰਮ ਕਹਾਹੀ। ਨਾਨਕ ਤਤ ਤਤ ਸਿਉ ਮਿਲਿਆ, ਪੁਨਰਪ ਜਨਮ ਨ ਆਹੀ। ਇਹ ਗਉੜੀ ਰਾਗ ਦੇ ਅੰਦਰ ਇਹ ਪਾਵਨ ਸ਼ਬਦ ਹੈ ਤੇ ਇਹ ਗੁਰੂ ਸਾਹਿਬ ਨੇ ਕੁਰੂਕਸ਼ੇਤਰ ਦੀ ਧਰਤੀ ਤੇ ਉਚਾਰਿਆ। ਕਿਸ ਵਕਤ? ਜਿਸ ਵਕਤ ਮਹਾਰਾਜ ਉਹਨਾਂ ਦੀ ਗੱਲ ਦਾ ਜਵਾਬ ਦੇ ਰਹੇ ਨੇ। ਤਾਂ ਆਓ ਇਸ ਸ਼ਬਦ ਦਾ ਜੋ ਭਾਵ ਹੈ, ਇਸ ਨੂੰ ਆਪਾਂ ਸਮਝਦੇ ਹਾਂ।
ਵੇਦ ਪੁਰਾਨਨ ਕੋ ਉਪਦੇਸ਼, ਕਿਸਹੂੰ ਕੋ ਪ੍ਰਾਪਤ ਕਿਸ ਦੇਸ਼।
ਭਾਈ ਤੁਹਾਡੀ ਗੱਲ ਠੀਕ ਹੈ। ਇੱਥੇ ਇੱਕ ਮੈਂ ਬੇਨਤੀ ਕਰਦੇ ਆ, ਜਿੰਨੇ ਧਰਮ ਗ੍ਰੰਥ ਨੇ, ਜਿਹਨੂੰ ਕੋਈ ਮੰਨਦਾ ਹੈ, ਸਭ ਸਤਿਕਾਰਯੋਗ ਨੇ। ਇਹ ਨਹੀਂ ਕਿ ਕਿਸੇ ਦੀ ਨਿੰਦਿਆ ਹੋ ਰਹੀ ਹੈ, ਨਹੀਂ। ਉਹਨਾਂ ਸਵਾਲ ਕੀਤਾ, ਮਹਾਰਾਜ ਉਹਦਾ ਜਵਾਬ ਦੇ ਰਹੇ ਨੇ। ਜਿਨ੍ਹਾਂ ਕਿਹਾ ਵੀ ਵੇਦ ਪੁਰਾਣ ਤੇ ਪਹਿਲਾਂ ਹੀ ਐ ਸਨ ਤੇ ਗੁਰਬਾਣੀ ਦੀ ਕੀ ਲੋੜ ਪੈ ਗਈ ਫਿਰ, ਇਹ ਉਹਨਾਂ ਨੂੰ ਜਵਾਬ ਦੇ ਰਿਹਾ ਗੁਰੂ ਸਾਹਿਬ। ਵੇਦ ਪੁਰਾਨਨ ਕੋ ਉਪਦੇਸ਼, ਕਿਸੂ ਕੋ ਪ੍ਰਾਪਤ ਕਿਸ ਦੇਸ਼। ਭਾਈ ਜਿਹੜਾ ਵੇਦ ਪੁਰਾਣਾਂ ਦਾ ਉਪਦੇਸ਼ ਹੈ, ਇਹ ਕਿਸੇ ਨੂੰ ਪ੍ਰਾਪਤ ਹੁੰਦਾ ਹੈ ਤੇ ਕਿਸੇ ਨੂੰ ਪ੍ਰਾਪਤ ਨਹੀਂ ਹੁੰਦਾ ਜੀ।
ਪ੍ਰਥਮੇ ਨੀਕੀ ਹੋਵੈ ਜਾਤ, ਪੁਨ ਤਿਸ ਤੇ ਚੈ ਮਤ ਅਵਿਦਾਤ।
ਮਹਾਰਾਜ ਬਚਨ ਕਰਦੇ, ਸਭ ਤੋਂ ਪਹਿਲਾਂ ਤੇ ਜਿਹਨੇ ਵੇਦ ਪੜ੍ਹਨੇ, ਨੀਕੀ ਹੋਵੈ ਜਾਤ, ਉਹ ਜਾਤ ਉੱਚੀ ਦਾ ਹੋਏ, ਪੁਨ ਤਿਸ ਕੇ ਚੈ ਮਤ ਵਿਦਾਤ। ਇਸ ਤਰ੍ਹਾਂ ਹਰ ਕੋਈ ਵੇਦਾਂ ਦਾ ਪਾਠ ਨਹੀਂ ਕਰ ਸਕਦਾ। ਜਿਹੜਾ ਆਪਾਂ ਸ਼ਬਦ ਪੜ੍ਹਿਆ, ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਧੈ ਪਾਣੀ ਨਾਹੀ। ਜੈਸੇ ਧਰਤੀ ਮਧੈ ਪਾਣੀ ਪ੍ਰਗਾਸਿਆ, ਬਿਨ ਪੱਗਾ ਵਰਸਤ ਫਿਰਾਹੀ। ਗੁਰੂ ਸਾਹਿਬ ਨੇ ਉਹਨਾਂ ਨੂੰ ਜਦੋਂ ਜਵਾਬ ਦਿੰਦੇ ਤੇ ਮਹਾਰਾਜ ਇਹ ਕਹਿੰਦੇ ਵੀ ਧਰਤੀ 'ਚ ਪਾਣੀ ਹੈ ਨਾ, ਤੇ ਫਿਰ ਮੀਂਹ ਕਿਉਂ ਮੰਗਦੇ ਨੇ ਸਾਰੇ? ਤੁਸੀਂ ਜਿਹੜੀ ਗੱਲ ਕਰਦੇ ਹੋ ਵੀ ਵੇਦ ਪੁਰਾਣ ਤੇ ਪਹਿਲਾਂ ਹੀ ਹੈ ਨੇ, ਗੁਰਬਾਣੀ ਦੀ ਲੋੜ ਕੀ ਪੈ ਗਈ? ਤੁਸੀਂ ਇਹ ਦੱਸੋ ਕਿ ਧਰਤੀ ਵਿੱਚ ਪਾਣੀ ਨਹੀਂ ਹੈ ਨਾ, ਧਰਤੀ 'ਚ ਪਾਣੀ, ਪਰ ਮੀਂਹ ਸਾਰੇ ਮੰਗਦੇ ਨੇ ਵੀ ਮੀਂਹ ਪੈਣਾ ਚਾਹੀਦਾ, ਮੀਂਹ ਆਉਣਾ ਚਾਹੀਦਾ ਹੈ। ਮੀਂਹ ਦਾ ਵੀ ਪਾਣੀ ਹੈ, ਜਿਹੜਾ ਧਰਤੀ ਹੇਠ ਹੈ ਉਹ ਵੀ ਪਾਣੀ ਹੈ, ਪਰ ਫਰਕ ਹੈ, ਜਿਹੜਾ ਮੀਂਹ ਦਾ ਪਾਣੀ ਹੈ ਉਹ ਹੋਰ ਹੈ, ਹੋਰ ਗੱਲ ਹੈ, ਧਰਤੀ ਹੇਠਲਾ ਜਿਹੜਾ ਪਾਣੀ ਹੈ ਹੋਰ ਗੱਲ ਹੈ। ਪਤਾ ਹੈ ਨਾ, ਫਸਲ ਤੇ ਜਦੋਂ ਮੀਂਹ ਪੈ ਤੇ ਫਰਕ ਪੈ ਜਾਂਦਾ, ਉਹਦਾ ਜਿਹੜਾ ਪਾਣੀ ਉਹ ਖਾਦ ਵਾਂਗੂ ਲੱਗਦਾ ਹੈ।
ਇੱਥੇ ਗੁਰੂ ਸਾਹਿਬ ਹੁਣ ਉਹਨਾਂ ਦੇ ਨਾਲ ਇਸ ਤਰ੍ਹਾਂ ਵਿਚਾਰ ਕਰ ਰਹੇ ਨੇ ਕਿ ਜਿਵੇਂ ਖੂਹ ਦਾ ਪਾਣੀ ਹੈ, ਖੂਹ ਦਾ ਪਾਣੀ ਹੈ ਤੇ ਖੂਹ ਦੇ ਮਾਲਕ ਦੀ ਮਰਜ਼ੀ ਹੈ ਕਿਸੇ ਨੂੰ ਪਾਣੀ ਭਰਨ ਦਾ ਤੇ ਭਾਵੇਂ ਨਾ ਭਰਨ ਦਾ। ਪਰ ਜਿਹੜਾ ਮੀਂਹ ਹੈ ਉਹਦੇ ਤੇ ਕਿਸੇ ਦੀ ਮਰਜ਼ੀ ਨਹੀਂ ਚੱਲਦੀ। ਉਹ ਜਦੋਂ ਪਏਗਾ ਸਾਰਿਆਂ ਦੀ ਪੈਲੀ ਤੇ ਪਏਗਾ, ਸਾਰੇ ਛੱਤਾਂ ਤੇ ਪਏਗਾ। ਭਾਈ ਵੇਦਾਂ ਪੁਰਾਣਾਂ ਦਾ ਜਿਹੜਾ ਪਾਠ ਹੈ, ਠੀਕ ਹੈ, ਸਭ ਸਤਿਕਾਰਯੋਗ ਨੇ, ਉਹ ਹਰ ਕੋਈ ਨਹੀਂ ਕਰ ਸਕਦਾ। ਔਰ ਆਪਾਂ ਇਹ ਗੱਲ ਜਾਣਦੇ ਆ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਭਗਤ ਕਬੀਰ ਜੀ, ਸਮੇਂ ਤੇ ਐਸਾ ਹੋਇਆ ਉਹਨਾਂ ਨੂੰ ਸੰਸਾਰ ਨੇ ਮੰਦਰਾਂ 'ਚ ਨਾ ਵੜਨ ਦਿੱਤਾ ਵੀ ਤੁਹਾਡੀ ਜਾਤ ਨਹੀਂ ਵੀ ਤੁਸੀਂ ਮੰਦਰ 'ਚ ਨਹੀਂ ਆ ਸਕਦੇ। ਹੁਣ ਇੱਥੇ ਐਸਾ ਨਹੀਂ ਹੈ। ਇਹ ਹੀ ਫਰਕ ਹੈ ਗੁਰਬਾਣੀ ਦਾ ਤੇ ਵੇਦਾਂ ਦਾ। ਆਪਾਂ ਵੀ ਪਾਠ ਕਰਦੇ ਹਾਂ, ਬੀਬੀਆਂ ਭੈਣਾਂ ਪਾਠ ਕਰਦੀਆਂ ਨੇ। ਖੰਡੇ ਬਾਟੇ ਦੀ ਪੌਲ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਦਿੱਤੇ। ਅਸੀਂ ਵੀ ਅੰਮ੍ਰਿਤ ਛਕਿਆ, ਬੀਬੀਆਂ ਭੈਣਾਂ ਵੀ ਗਾਤਰੇ ਪਾਏ, ਅਸੀਂ ਵੀ ਪਾਏ, ਉਹਨਾਂ ਵੀ ਛਕਿਆ ਹੈ। ਤੁਹਾਨੂੰ ਵੇਦਾਂ ਦਾ ਪਾਠ ਕਰਦੀ ਕੋਈ ਬੀਬੀ ਨਹੀਂ ਮਿਲੇਗੀ, ਤੁਹਾਨੂੰ ਜਨੇਊ ਪਾਈ ਕੋਈ ਬੀਬੀ ਨਹੀਂ ਮਿਲੇਗੀ, ਕਿਉਂਕਿ ਉਹ ਸਿਮਰਤੀਆਂ ਦੀ ਉਹਨਾਂ ਦੀ ਮਰਿਆਦਾ ਐਸੀ ਹੈ ਵੀ ਨਾ ਤੇ ਇੱਕ ਬੀਬੀ ਤੇ ਇੱਕ ਉਹ ਜਿਸ ਨੂੰ ਸ਼ੂਦਰ ਗਿਣਦੇ, ਨੀਵਾਂ ਗਿਣਦੇ, ਵੀ ਇਹ ਵੇਦਾਂ ਦਾ ਪਾਠ ਨਹੀਂ ਕਰ ਸਕਦਾ। ਤਾਂ ਇਸ ਲਈ ਹੈ ਭਾਈ ਉਹ ਤੇ ਆ ਖੂਹ ਦੇ ਪਾਣੀ ਵਾਲਾ ਕੰਮ, ਵੀ ਖੂਹ ਦੇ ਮਾਲਕ ਦੀ ਮਰਜ਼ੀ ਹੈ ਕਿਹਨੂੰ ਪਾਣੀ ਭਰਨ ਦੇਣਾ, ਕਿਹਨੂੰ ਨਹੀਂ ਭਰਨ ਦੇਣਾ। ਪਰ ਇੱਥੇ ਬਾਬੇ ਨਾਨਕ ਦੇ ਘਰ ਦੇ ਅੰਦਰ ਇੱਥੇ ਐਸਾ ਨਹੀਂ। ਆਪਾਂ ਮਹਾਰਾਜ ਦੇ ਬਚਨ ਪੜ੍ਹਦੇ ਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਹੜੀ ਬੀਬੀ, ਜਿਹੜੀ ਇਸਤਰੀ ਰਾਜੇ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ, ਸੰਸਾਰ ਦੇ ਲੋਕੋ ਉਹਨੂੰ ਮਾੜਾ ਨਾ ਆਖੋ, ਉਹਨੂੰ ਮਾੜਾ ਨਾ ਕਹੋ। ਤਾਂ ਮਹਾਰਾਜ ਗੁਰੂ ਅਮਰਦਾਸ ਜੀ ਦੀ ਵਿਚਾਰ ਹੈ ਜਿਹੜੀ ਇਸ ਤਰ੍ਹਾਂ ਉਹਨਾਂ ਨਾਲ ਚੱਲ ਰਹੀ ਹੈ। ਜਦੋਂ ਉਹਨਾਂ ਕਿਹਾ ਜੀ ਪਹਿਲਾਂ ਹੈ ਇਸ ਵੇਦ ਗੁਰਬਾਣੀ ਦੀ ਲੋੜ ਕੀ ਪੈ ਗਈ, ਫਿਰ ਮਹਾਰਾਜ ਐਵੇਂ ਸਮਝਾਉਂਦੇ ਕਿ ਜਿਹੜੀ ਗੁਰਬਾਣੀ ਹੈ ਇਹ ਹੈ ਮੀਂਹ ਦੀ ਤਰ੍ਹਾਂ, ਜਿਹੜੀ ਗੱਲ ਤੁਸੀਂ ਕਰਦੇ ਹੋ ਤੁਹਾਡਾ ਕੰਮ ਹੈ ਖੂਹ ਦੀ ਤਰ੍ਹਾਂ, ਜਿਵੇਂ ਖੂਹ ਦੇ ਮਾਲਕ ਦੀ ਮਰਜ਼ੀ ਹੁੰਦੀ ਹੈ, ਪਰ ਇੱਥੇ ਜਿਹੜਾ ਮੀਂਹ ਪੈਂਦਾ ਉਹ ਸਭ ਦੇ ਛੱਤਾਂ ਤੇ ਪੈਲੀਆਂ ਤੇ ਇੱਕ ਸਮਾਨ ਪੈਂਦਾ। ਤਾਂ ਇੱਥੇ ਕੋਈ ਭੇਦ ਭਾਵ, ਕੋਈ ਤੇਰ ਮੇਰ ਨਹੀਂ ਹੈ। ਸੋ ਇਸ ਤਰ੍ਹਾਂ ਜਿਹੜੀ ਵਿਚਾਰ ਹੈ ਇੱਥੇ ਚੱਲ ਰਹੀ ਹੈ।
ਬਹੁਰ ਪਿਆਸ ਕਮਾਵੇ ਕਨੋ, ਦੂਰ ਦੂਰ ਬੈਠਤ ਕਬਹੂ ਭਨੋ।
ਤਾਂ ਫਿਰ ਇਹ ਵੀ ਕਿਹਾ ਜਾਂਦਾ ਹੈ ਕਿ ਕੋਈ ਜਿਹੜਾ ਬੜਾ ਅਭਿਆਸ ਵਾਲਾ ਹੈ ਉਹੀ ਜਿਹੜਾ ਪਾਠ ਹੈ ਵੇਦਾਂ ਦਾ ਕਰ ਸਕਦਾ ਹੈ।
ਜਥਾ ਕੂਪ ਕੋ ਨੀਰ ਪਛਾਣ।
ਕੋ ਜਬ ਘਾਲੈ ਘਾਲ ਮਹਾਨ।
ਇਸ ਲਈ ਹੇ ਭਾਈ, ਜਥਾ ਕੂਪ ਕੋ ਨੀਰ ਪਛਾਨ, ਕੋ ਜਬ ਘਾਲੈ ਘਾਲ ਮਹਾਨ। ਖੂਹ ਚੋਂ ਪਾਣੀ ਕੱਢਣ ਦੇ ਲਈ ਬੜੀ ਮਿਹਨਤ ਕਰਨੀ ਪੈਂਦੀ ਹੈ, ਪਰ ਜਿਹੜਾ ਮੀਂਹ ਹੈ, ਇਹ ਸਹਿਜ ਸੁਭਾਏ ਪੈਂਦਾ ਹੈ ਜੀ।
ਨਿਜ ਹਿਤ ਕੁਛ ਖੇਤੀ ਕਰ ਲੇਤ, ਜੇ ਨਿਤ ਪਾਲਣ ਸੋ ਕਰ ਹੇਤ।
ਤਾਂ ਜਿਹੜਾ ਖੂਹ ਦਾ ਪਾਣੀ ਹੈ ਨਾ, ਇੱਕ ਖੂਹ ਦਾ ਜਾਂ ਜਿਵੇਂ ਅੱਜ ਬੋਰ ਨੇ, ਉਹ ਆਪਾਂ ਨੂੰ ਪਤਾ ਹੁੰਦਾ ਵੀ ਇੱਕ ਬੋਰ ਤੇ ਕਿੰਨੇ ਕਿੱਲੇ ਫਸਲ ਹੋ ਸਕਦੀ ਹੈ। ਜੇਕਰ ਇੱਕ ਬੋਰ ਹੈ ਤੇ ਇੰਨੇ ਕਿੱਲੇ ਜਿਹੜੀ ਮੂੰਜੀ ਹੈ, ਝੋਨਾ ਹੈ, ਇਹਨੂੰ ਪਾਣੀ ਲੱਗ ਸਕਦਾ ਹੈ, ਹੋ ਸਕਦਾ ਹੈ, ਉਸ ਦੀ ਕੋਈ ਲਿਮਟ ਹੈ ਜੀ।
ਸ੍ਰੀ ਸਤਿਗੁਰ ਕੋ ਸ਼ਬਦ ਸੁਖਾਰੋ, ਸਰਬ ਜਾਤ ਕੋ ਹੈ ਅਧਿਕਾਰੋ।
ਇਸ ਲਈ ਹੇ ਭਾਈ, ਇਹ ਗੁਰੂ ਦਾ ਸ਼ਬਦ ਹੈ, ਇਹਨੂੰ ਕੋਈ ਵੀ ਪੜ੍ਹ ਸਕਦਾ ਹੈ, ਕੋਈ ਵੀ ਜਪ ਸਕਦਾ ਹੈ, ਕੋਈ ਵੀ ਧਿਆ ਸਕਦਾ ਹੈ, ਸਭ ਨੂੰ ਅਧਿਕਾਰ ਹੈ ਜੀ।
ਸਰਬ ਕਾਲ ਅਰ ਸਗਰੇ ਦੇਸ਼, ਲੰਘ ਵਿਸਾਲ ਸਭ ਹਤੇ ਕਲੇਸ਼।
ਕਿਸੇ ਵੇਲੇ ਕਿਸੇ ਵਕਤ ਵੀ ਕੋਈ ਪੜ੍ਹ ਲੈ, ਜਿੱਥੇ ਮਰਜ਼ੀ ਕੋਈ ਪੜ੍ਹ ਲੈ, ਲਘੁ ਵਿਸਾਲ ਸਭ ਹਤੈ ਕਲੇਸ਼। ਕਿਸੇ ਨੂੰ ਕੋਈ ਦੁੱਖ ਛੋਟਾ ਏ, ਕਿਸੇ ਨੂੰ ਵੱਡਾ ਏ, ਜਿਹੜਾ ਵੀ ਗੁਰੂ ਦਾ ਸ਼ਬਦ ਪੜ੍ਹੇਗਾ, ਗੁਰਬਾਣੀ ਪੜ੍ਹੇਗਾ, ਨਾਮ ਜਪੇਗਾ, ਬਾਣੀ ਨਾਲ ਜੁੜੇਗਾ, ਉਹਦੇ ਜਿਹੜੇ ਕਲੇਸ਼, ਉਹਦੇ ਦੁੱਖ ਦੂਰ ਹੋਣਗੇ। ਮਹਾਰਾਜ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਸ਼ਲੋਕ ਸਹਸਕ੍ਰਿਤ ਅੰਦਰ ਕਿਰਪਾ ਕਰਦੇ, ਮਹਾਰਾਜ ਬਚਨ ਕਰਦੇ, ਘੋਰ ਦੁਖਿਅੰ ਅਨਿਕ ਹਤਿਅੰ ਜਨਮ ਦਰਿਦਰੰ ਮਹਾ ਬਿਖਾਦੰ ਮਿਟੰਤ ਸਕਲ ਸਿਮਰੰਤ ਹਰਿ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਚਾਰ ਗੱਲਾਂ ਨੇ, ਦੁੱਖ, ਦੁਸ਼ਮਣੀ, ਗਰੀਬੀ, ਕਲੇਸ਼। ਦੁਨੀਆ ਤੇ ਐਸਾ ਕੋਈ ਘਰ ਨਹੀਂ ਜਿਹੜਾ ਆਖੇ ਮੇਰੇ ਘਰ 'ਚ ਚੌਹਾਂ ਚੋਂ ਇੱਕ ਵੀ ਨਹੀਂ ਢੁੱਕਦੀ। ਦੁੱਖ, ਦੁਸ਼ਮਣੀ, ਗਰੀਬੀ, ਕਲੇਸ਼, ਚੌਹਾਂ ਚੋਂ ਕੋਈ ਘਰ ਐਸੇ ਨੇ, ਕਿਤੇ ਇੱਕ ਹੈ, ਕਿਤੇ ਦੋ ਹੈ, ਕਿਤੇ ਚਾਰ ਹੀ ਨੇ, ਕਿਤੇ ਤਿੰਨ, ਪਰ ਐਸਾ ਨਹੀਂ ਕਿ ਕਿਤੇ ਇੱਕ ਵੀ ਨਾ ਹੋਏ। ਮਹਾਰਾਜ ਬਚਨ ਕਰਦੇ, ਭਾਈ ਨਾਮ ਜਪਿਆ ਕਰ, ਇਹ ਸਾਰੇ ਦੇ ਸਾਰੇ ਦੂਰ ਹੋ ਜਾਣਗੇ। ਕਿਵੇਂ? ਜਿਸ ਤਰ੍ਹਾਂ ਲੱਕੜਾਂ ਦਾ ਬੜਾ ਵੱਡਾ ਢੇਰ ਹੋਏ, ਜੇ 100 ਮਣ ਲੱਕੜ ਹੈ, ਉਹਨੂੰ ਸਾੜਨ ਦੇ ਲਈ 100 ਮਣ ਅੱਗ ਨਹੀਂ ਚਾਹੀਦੀ। ਇੱਕ ਤੀਲ ਲਾਣੀ ਹੈ ਬਾਲ ਕੇ ਛੋਟੀ ਜਿਹੀ, ਉਹਨੇ ਸਾਰੀ ਸਾੜ ਕੇ ਸੁਆਹ ਦੀ ਢੇਰੀ ਕਰ ਦੇਣੀ ਲੱਕੜ ਜਿੰਨੀ ਵੀ ਹੈ। ਇਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਹੈ, ਇਸੇ ਤਰ੍ਹਾਂ ਗੁਰਬਾਣੀ ਦਾ ਪਾਠ ਹੈ, ਇਸੇ ਤਰ੍ਹਾਂ ਸਿਮਰਨ ਹੈ।
ਘੋਰ ਦੁਖਿਅੰ ਅਨਿਕ ਹਤਿਅੰ ਜਨਮ ਦਰਿਦਰੰ ਮਹਾ ਬਿਖਾਦੰ, ਮਿਟੰਤ ਸਕਲ ਸਿਮਰੰਤ ਹਰਿ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਭਸਮ ਸੁਆਹ, ਕਾਸ਼ਟ ਲੱਕੜ। ਜਿਸ ਤਰ੍ਹਾਂ ਲੱਕੜਾਂ ਦਾ ਬੜਾ ਵੱਡਾ ਢੇਰ ਹੈ, ਅੱਗ ਨੇ ਸਾੜ ਕੇ ਨਿੱਕੀ ਜਿਹੀ ਸੁਆਹ ਦੀ ਢੇਰੀ ਕਰ ਦਿੱਤੀ। ਇਸੇ ਤਰ੍ਹਾਂ ਤੇਰਾ ਦੁੱਖ ਭਾਵੇਂ ਜਿੱਡਾ ਮਰਜ਼ੀ ਵੱਡਾ ਹੈ, ਜਦੋਂ ਸੰਗਤ ਕਰੇਗਾ, ਨਾਮ ਜਪੇਗਾ, ਗੁਰਬਾਣੀ ਨਾਲ ਜੁੜੇਗਾ, ਜਿਵੇਂ ਲੱਕੜਾਂ ਦਾ ਢੇਰ ਸੜ ਕੇ ਨਿੱਕੀ ਜਿਹੀ ਸੁਆਹ ਦੀ ਢੇਰੀ ਹੋ ਗਈ ਨਾ, ਇਸੇ ਤਰ੍ਹਾਂ ਜਿਹੜਾ ਤੇਰਾ ਦੁੱਖ ਹੈ ਨਾ, ਉਹ ਦੂਰ ਹੋ ਜਾਏ, ਉਹ ਖਤਮ ਹੋ ਜਾਏਗਾ। ਤਾਂ ਮਹਾਰਾਜ ਇੱਥੇ ਬਚਨ ਕਰਦੇ, ਕਿਸੇ ਵੇਲੇ ਕਿਤੇ ਵੀ ਕੋਈ ਪੜ੍ਹ ਸਕਦਾ, ਲਘੂ ਵਿਸਾਲ ਸਭ ਹਤੈ ਕਲੇਸ਼। ਕਿਸੇ ਨੂੰ ਦੁੱਖ ਛੋਟਾ, ਕਿਸੇ ਨੂੰ ਵੱਡਾ, ਪਰ ਹੈ ਸਭ ਨੂੰ ਹੈ ਕੋਈ ਨਾ ਕੋਈ। ਤਾਂ ਜਦੋਂ ਕੋਈ ਨਾਮ ਜਪਦਾ ਹੈ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਨਾਮ ਵੀ ਸਭ ਸਤਿਕਾਰਯੋਗ ਨੇ, ਪਰ ਜਿਹੜਾ ਵੇਦਾਂ ਪੁਰਾਣਾਂ ਦਾ ਪਾਠ ਹੈ, ਉਹ ਹਰ ਬੰਦਾ ਨਹੀਂ ਕਰ ਸਕਦਾ। ਉਹਦੇ ਲਈ ਗੁਰੂ ਸਾਹਿਬ ਨੇ ਜਿਹੜੀ ਇੱਥੇ ਗੱਲਾਂ ਕੀਤੀਆਂ, ਉਹ ਅੱਜ ਵੀ ਸਮਾਜ ਦੇ ਵਿੱਚ ਆਪਾਂ ਵੇਖਦੇ ਹਾਂ। ਔਰ ਉਸ ਸਮੇਂ ਤੇ ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਲੋਕਾਂ ਨੇ ਮੰਦਰਾਂ 'ਚ ਨਾ ਵੜਨ ਦਿੱਤਾ ਵੀ ਤੁਹਾਡੀ ਜਾਤ ਨੀਵੀਂ, ਤੁਸੀਂ ਨਹੀਂ ਆ ਸਕਦੇ। ਵੇਦਾਂ ਦਾ ਪਾਠ ਹਰ ਕੋਈ ਨਹੀਂ ਕਰ ਸਕਦਾ, ਉਹ ਬ੍ਰਾਹਮਣ ਹੀ ਕਰ ਸਕਦਾ ਹੈ। ਇਹ ਫਰਕ ਹੈ, ਗੁਰਬਾਣੀ ਦਾ ਜਿਹੜਾ ਪਾਠ ਹੈ ਉਹ ਕੋਈ ਵੀ ਕਰ ਸਕਦਾ ਹੈ। ਮੈਂ ਫਿਰ ਬੇਨਤੀ ਦੁਹਰਾ ਦਿਆਂ, ਗਾਤਰੇ ਅਸੀਂ ਵੀ ਪਾਏ ਨੇ, ਬੀਬੀਆਂ ਪਾਏ ਨੇ, ਤੁਹਾਨੂੰ ਕੋਈ ਬੀਬੀ ਜਨੇਊ ਪਾਈ ਨਹੀਂ ਮਿਲੇਗੀ, ਕਿਉਂਕਿ ਉਹਨਾਂ ਦੀ ਮਰਿਆਦਾ ਉਹ ਸਿਮਰਤੀਆਂ, ਉਹ ਕਹਿੰਦੇ ਵੀ ਨਹੀਂ ਪਾ ਸਕਦੇ। ਗੁਰਬਾਣੀ ਦਾ ਪਾਠ ਅਸੀਂ ਕਰਦੇ, ਬੀਬੀਆਂ ਭੈਣਾਂ ਕਰਦੀਆਂ, ਤੁਹਾਨੂੰ ਕੋਈ ਬੀਬੀ ਵੇਦਾਂ ਦਾ ਪਾਠ ਕਰਦੀ ਨਹੀਂ ਮਿਲੇਗੀ। ਤਾਂ ਇਸ ਤਰ੍ਹਾਂ ਕੁਰੂਕਸ਼ੇਤਰ ਦੀ ਧਰਤੀ ਤੇ, ਇਹ ਨਹੀਂ ਕਿ ਕਿਸੇ ਦੀ ਨਿੰਦਿਆ ਹੋ ਰਹੀ ਹੈ, ਇਹ ਸੱਚ ਜਿਹੜੀ ਵਿਚਾਰ ਚੱਲ ਰਹੀ ਹੈ। ਕੁਰੂਕਸ਼ੇਤਰ ਦੀ ਧਰਤੀ ਤੇ ਗੁਰੂ ਅਮਰਦਾਸ ਜੀ ਦੇ ਨਾਲ ਇਹ ਵਿਚਾਰ ਹੋ ਰਹੀ ਹੈ, ਭਾਈ ਤੁਸੀਂ ਆਂਹਦੇ ਹੋ ਨਾ ਕਿ ਗੁਰਬਾਣੀ ਉਚਾਰਨ ਦੀ ਲੋੜ ਕੀ ਪੈ ਗਈ, ਤਾਂ ਇਸ ਕਰਕੇ ਲੋੜ ਪਈ ਹੈ, ਜਿਹੜਾ ਮੀਂਹ ਦਾ ਪਾਣੀ ਹੈ ਨਾ, ਉਹ ਕਿਸੇ ਨਾਲ ਭੇਦਭਾਵ ਨਹੀਂ ਕਰਦਾ। ਉਹ ਪੈਂਦਾ ਤੇ ਫਿਰ ਸਾਰਿਆਂ ਦੀ ਪੈਲੀ ਛੱਤਾਂ ਸਾਰਿਆਂ ਤੇ ਪੈਂਦਾ ਹੈ। ਜਿਹੜਾ ਖੂਹ ਦਾ ਪਾਣੀ, ਉਹ ਖੂਹ ਦੇ ਮਾਲਕ ਦੀ ਮਰਜ਼ੀ ਹੁੰਦੀ ਹੈ ਵੀ ਮੈਂ ਪਾਣੀ ਕਿਸੇ ਨੂੰ ਦੇਣਾ ਹੈ ਕਿ ਨਹੀਂ ਦੇਣਾ। ਇਸ ਲਈ ਇਹ ਫਰਕ ਹੈ।
ਕੇ ਪਸ ਪੰਛੀ ਸੁਖ ਪਾਵੈ, ਕਰੈ ਪਾਨ ਅਰ ਤਪਤ ਮਿਟਾਵੈ।
ਭਾਈ, ਮਨੁੱਖਾਂ ਦੀ ਗੱਲ ਛੱਡੋ, ਇਹ ਗੁਰਬਾਣੀ ਦਾ ਪਾਠ ਹੈ, ਇਹ ਕਿਸੇ ਰੁੱਖ ਤੇ ਬੈਠੇ ਕਿਸੇ ਜਾਨਵਰ ਦੇ ਕੰਨੀਂ ਵੀ ਆਵਾਜ਼ ਪੈ ਜਾਏ ਨਾ, ਉਹਦੇ ਵੀ ਦੁੱਖ ਕੱਟੇ ਜਾਂਦੇ ਨੇ। ਆਪਾਂ ਪੜ੍ਹਦੇ ਹਾਂ, ਸੁਣਿਐ ਦੂਖ ਪਾਪ ਕਾ ਨਾਸ। ਗੁਰਬਾਣੀ ਪੜ੍ਹ ਲੈਣੀ, ਨਹੀਂ ਪੜ੍ਹ ਸਕਦਾ, ਚਲ ਸੁਣ ਲਵੇ। ਜੇਕਰ ਉਹਦੇ ਕੰਨੀਂ ਆਵਾਜ਼ ਪੈ ਗਈ ਹੈ ਨਾ, ਸੁਣਿਐ ਦੂਖ ਪਾਪ ਕਾ ਨਾਸ, ਸੁਣਨ ਦੇ ਨਾਲ ਵੀ ਜਿਹੜੇ ਦੁੱਖ ਪਾਪ ਨੇ, ਇਹਨਾਂ ਦਾ ਨਾਸ ਹੁੰਦਾ ਹੈ ਜੀ।
ਕੂਪ ਕਿਛੂ ਕੈ ਹੋਏ ਕਿ ਨਾਹੀ, ਇਕ ਸਮ ਕਨ ਤੇ ਸਭ ਸੁਖ ਪਾਹੀ।
ਮਹਾਰਾਜ ਉਹਨਾਂ ਨਾਲ ਗੱਲ ਕਰਦੇ ਨੇ, ਕਈ ਵਾਰ ਨਾ ਖੂਹ ਸਾਰਿਆਂ ਦੇ ਨਹੀਂ ਹੁੰਦੇ। ਪਹਿਲਾਂ ਪੁਰਾਣੇ ਸਮੇਂ ਵਿੱਚ ਪਤਾ ਹੀ ਹੈ ਆਪਾਂ ਨੂੰ, ਕੋਈ ਗਿਣੇ ਚੁਣੇ ਹੁੰਦੇ ਸਨ, ਜਿੱਥੇ ਪਾਣੀ ਵੀ ਜਿੱਥੋਂ ਭਰਨਾ, ਪੀਣ ਲਈ, ਇਸ਼ਨਾਨ ਲਈ, ਕੱਪੜਾ ਟਾਕੀ ਧੋਣਾ, ਸਭ ਕੁਝ। ਤਾਂ ਖੂਹ ਸਾਰਿਆਂ ਕੋਲ ਨਹੀਂ ਹੁੰਦਾ, ਪਰ ਜਦੋਂ ਜਿਹੜਾ ਮੀਂਹ ਪੈਂਦਾ ਹੈ ਨਾ, ਇਹ ਸਭ ਤੇ ਇੱਕ ਸਮਾਨ ਪੈਂਦਾ ਹੈ ਜੀ।
ਸਗਰੇ ਖੇਤੀ ਬੋਹਿ ਪਕਾਏ, ਬਿਨਾ ਜਤਨ ਸਭ ਹੀ ਸੁਖ ਪਾਏ।
ਫਿਰ ਜਿਹੜੀ ਫਸਲ ਤੇ ਮੀਂਹ ਪੈ ਜਾਂਦਾ ਹੈ, ਉਹ ਫਸਲ ਵੀ ਮੀਂਹ ਦੇ ਪਾਣੀ ਨਾਲ ਚੰਗੀ ਹੁੰਦੀ ਹੈ। ਇਸ ਤਰ੍ਹਾਂ ਮਹਾਰਾਜ ਬਚਨ ਕਰਦੇ ਹਨ।
ਤਯੋ ਸਤਿਗੁਰ ਕੈ ਸ਼ਬਦ ਸੁਖੇਨਾ, ਪੜਗਤ ਪ੍ਰਾਪਤ ਜੇਨ ਰੋਕੇਨਾ।
ਇਸ ਲਈ ਭਾਈ ਇਹ ਗੁਰਬਾਣੀ ਹੈ, ਗੁਰੂ ਦਾ ਸ਼ਬਦ ਹੈ, ਜੇਨ ਰੁਕੇਨ, ਜਿੱਥੇ ਕਿਤੇ ਵੀ ਕੋਈ ਪੜ੍ਹੇਗਾ ਉੱਥੇ ਬਖਸ਼ਿਸ਼ ਹੁੰਦੀ ਹੈ ਜੀ।
ਧਰਤੀ ਬਿਖੈ ਕੂਪ ਕੋ ਪਾਨੀ, ਤਉ ਮੇਘ ਬਰਖੈ ਸੁਖ ਠਾਨੀ।
ਤਾਂ ਜਿਹੜਾ ਧਰਤੀ ਵਿੱਚ ਪਾਣੀ ਹੈ, ਘਨ ਅਰ ਕੂਪ, ਇਸ ਦਾ ਇਹੀ ਤਾਂ ਫਰਕ ਹੈ ਜੀ।
ਜਾਂ ਤੇ ਪੰਡਤ ਹਿਰਦੈ ਵਿਚਾਰੋ, ਘਨ ਅਰ ਕੂਪ ਨੀਰ ਨਿਰਧਾਰੋ।
ਇਸ ਲਈ ਹੁਣ ਵਿਚਾਰ ਤੁਸੀਂ ਆਪ ਕਰ ਲਓ। ਗੁਰੂ ਅਮਰਦਾਸ ਜੀ ਮਹਾਰਾਜ ਜੀ ਜਦੋਂ ਉਹਨਾਂ ਨਾਲ ਵਿਚਾਰ ਚੱਲ ਰਹੀ ਹੈ, ਮਹਾਰਾਜ ਕਹਿੰਦੇ ਹੁਣ ਵਿਚਾਰ ਤੁਸੀਂ ਆਪ ਕਰ ਲਓ ਕਿ ਇੱਕ ਖੂਹ ਹੈ ਅਤੇ ਜੋ ਦੂਜਾ ਹੈ ਉਹ ਮੀਂਹ ਦਾ ਪਾਣੀ ਹੈ ਜੀ।
ਗੁਰਬਾਣੀ ਕੋ ਕਾਰਨ ਇਹੋ, ਸੁਨੋ ਸੁਜਨ ਨੈ ਕਰੋ ਸੁਦੇਹੋ।
ਇਸ ਲਈ ਸੁਜਨ, ਬੜੇ ਪਿਆਰ ਵਾਲੇ ਮੇਰੇ ਮਿੱਤਰੋ, ਜਿਹੜੇ ਤੁਸੀਂ ਚੱਲ ਕੇ ਆਏ ਹੋ, ਤੁਸੀਂ ਇਹ ਸੁਣੋ, ਇਹਦੇ ਵਿੱਚ ਕੋਈ ਸੰਦੇਹ ਨਹੀਂ ਹੈ। ਜਿਹੜਾ ਵੀ ਗੁਰਬਾਣੀ ਕੋ ਕਾਰਨ ਇਹੋ, ਇਹੀ ਕਾਰਨ ਸੀ ਗੁਰਬਾਣੀ ਉਚਾਰਨ ਦਾ, ਤੇ ਜਿਹੜਾ ਵੀ ਕੋਈ ਪਿਆਰ ਨਾਲ ਪੜ੍ਹਦਾ ਹੈ, ਗੁਰੂ ਸਾਹਿਬ ਉੱਥੇ ਬਖਸ਼ਿਸ਼ਾਂ ਕਰਦੇ ਹਨ।
ਬਰੋਸਾਏ ਲਾਖੋ ਗੁਰਬਾਣੀ, ਊਚ ਨੀਚ ਕੇ ਏਕ ਸਮਾਨੀ।
ਇਸ ਲਈ ਇੱਥੇ ਕਿਸੇ ਨਾਲ ਕੋਈ ਭੇਦ ਭਾਵ ਨਹੀਂ ਹੈ ਜੀ।
ਪ੍ਰੇਮ ਠਾਨ ਕੋ ਜੋ ਪਠੈ ਵਿਚਾਰੈ, ਬਹੁਰ ਕਮਾਵੈ ਹੋਇ ਨਿਸਤਾਰੈ।
ਤਾਂ ਜਿਹੜਾ ਵੀ ਕੋਈ ਪ੍ਰੇਮ ਦੇ ਨਾਲ ਗੁਰਬਾਣੀ ਪੜ੍ਹਦਾ ਏ, ਪਾਠ ਕਰਦਾ ਏ, ਵਿਚਾਰਦਾ ਏ, ਉਸ ਦੇ ਅੰਦਰ ਪਰਮਾਤਮਾ ਦੇ ਪ੍ਰਤੀ ਪ੍ਰੇਮ ਹੋਰ ਵੱਧਦਾ ਹੈ ਜੀ।
ਨਗਰ ਤੀਰਥਨ ਪਰ ਜੋ ਬਾਸੀ, ਸੁਨ ਕਰ ਸਗਰੇ ਭਏ ਹੁਲਾਸੀ।
ਇਸ ਤਰ੍ਹਾਂ ਜਿਹੜੀ ਸੰਗਤ ਵੀ ਆਈ ਸੀ, ਜਿਹੜੇ ਵਿਦਵਾਨ ਵੀ ਆਏ ਸਨ ਵਿਚਾਰ ਕਰਨ ਦੇ ਲਈ ਕਿ ਚਲੋ ਪੁੱਛੀਏ ਜਾ ਕੇ ਕੀ ਲੋੜ ਪਈ ਗੁਰਬਾਣੀ ਉਚਾਰਨ ਕਰਨ ਦੀ। ਫਿਰ ਜਦੋਂ ਸਾਰਿਆਂ ਨੇ ਇਹ ਗੱਲ ਸੁਣੀ ਤੇ ਸੰਗਤਾਂ ਨੇ ਵੀ ਇਹ ਗੱਲ ਸੁਣੀ, ਸਭ ਨੂੰ ਇਹ ਗੱਲ ਸਮਝ ਆ ਗਈ ਕਿ ਜਿਹੜੇ ਬਚਨ ਗੁਰੂ ਸਾਹਿਬ ਨੇ ਕੀਤੇ ਨੇ, ਇਹ ਬਚਨ ਸੱਚ ਹਨ।